ਜ਼ਿਲ੍ਹਾ ਅੰਮ੍ਰਿਤਸਰ ਵਿਖੇ ਡੀਐਸਪੀ ਦਫ਼ਤਰ ਚੁਗਾਵਾਂ ਅਧੀਨ ਆਉਂਦੇ ਸਰਹੱਦੀ ਪਿੰਡ ਭਿੰਡੀ ਸੈਦਾਂ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਧਿਰ ਨੇ ਦੂਜੀ ਧਿਰ ਤੇ ਕੁੱਟਮਾਰ ਕਰਨ ਦੇ ਦੋਸ਼ ਲਗਾਏ ਨੇ। ਇਸ ਸੰਬੰਧੀ ਨਿੱਕੀ ਕੌਰ ਪਤਨੀ ਬਲਵਿੰਦਰ ਸਿੰਘ ਪਿੰਡ ਭਿੰਡੀ ਸੈਦਾਂ ਨੇ ਦੋਸ਼ ਲਗਾਉਂਦਿਆਂ ਦੱਸਿਆ ਕਿ ਦੂਜੀ ਧਿਰ ਦੇ ਵਿਅਕਤੀ ਸੱਤਾ ਜੱਗਾ, ਗੁੱਗਾ ਮਹਿੰਦਰ ਸਿੰਘ ਅਤੇ ਰਤਨੋ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਹੈ। ਬੀਤੇ ਦਿਨੀ ਦੂਜੀ ਧਿਰ ਦੇ ਵਿਅਕਤੀ ਘਰ ਆਏ ਤਾਂ ਉਹਨਾਂ ਨੇ ਘਰ ਆ ਕੇ ਚਾਚੇ ਦੇ ਪੁੱਤ ਦੇ ਨਾਲ ਝਗੜਾ ਕਰਨਾ ਸ਼ੁਰੂ ਕੀਤਾ, ਤਾਂ ਜਿਵੇਂ ਹੀ ਉਹ ਅਤੇ ਉਸਦੀ ਬੇਟੀ ਸਰਬਜੀਤ ਕੌਰ ਝਗੜਾ ਛੁਡਵਾਉਣ ਦੇ ਲਈ ਗਈ ਤਾਂ ਦੂਜੀ ਧਿਰ ਦੇ ਵਿਅਕਤੀਆਂ ਨੇ ਉਹਨਾਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਅਤੇ ਦੋਵੇਂ ਮਾਵਾਂ ਧੀਆਂ ਨੂੰ ਖਿੱਚ-ਧੂਹ ਕੀਤਾ ਗਿਆ। ਇਸ ਸੰਬੰਧੀ ਪੀੜਤ ਪਰਿਵਾਰ ਨੇ ਡੀਐਸਪੀ ਦਫ਼ਤਰ ਚੁਗਾਵਾਂ ਤੇ ਪੁਲਿਸ ਥਾਣਾ ਭਿੰਡੀ ਸੈਦਾਂ ਦੀ ਪੁਲਿਸ ਨੂੰ ਲਿਖਤੀ ਦਰਖਾਸਤ ਦਿੰਦਿਆਂ ਦੂਜੀ ਧਿਰ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਿਵੇਂ ਹੀ ਦੂਜੀ ਧਿਰ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਵਿਰੋਧੀ ਧਿਰ ਦੀ ਰਤਨੋ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਬੇਬੁਨਿਆਦ ਦੱਸਿਆ।
ਚਾਚੇ ਦੇ ਪੋਤੀ ਕੁੱਟਾਂ ਦਾ ਹੈ ਤੇ ਕੁੜੀ ਭੱਜ ਕੇ ਨਿਉਕ ਵੇਖਣ ਗਈ ਤੇ ਸਾਰੇ ਆਣ ਕੇ ਢਾਹ ਕੇ ਤੇ ਨਾਲੇ ਵਾਲ ਪੂਟੇ ਨੇ, ਨਾਲੇ ਲੀੜੇ ਪਾੜੇ, ਨਾਲੇ ਧੂ ਕੇ ਘਰ ਲੈ ਗਏ ਨੇ ਤੇ ਬਹੁਤ ਹਾਲਤ ਮਾੜੀ ਕੀਤੀ ਨਾ ਤੇ ਕੋਈ ਘਰ ਨਹੀਂ ਹੈਗਾ, ਕੱਲੀਆਂ ਘਰ ਮਾਵਾਂ ਧੀਆਂ ਹਾਂ ਅਸੀਂ ਤੇ।
ਕੌਣ ਕੌਣ ਸੀ?
ਤੇ ਕੱਲੀਆਂ ਮਾਵਾਂ ਧੀਆਂ ਦੋ ਹੀ ਕੌੜੀ।
ਨਹੀਂ, ਕ- ਗਲ ਕੌਣ ਕੌਣ ਪਾਇਆ?
ਉਹ ਚਾਰ ਪੰਜ ਜਿਹੜੇ, ਇੱਕ ਕੋਨਾ ਸੀ ਤੇ ਇੱਕ ਜੱਗਾ ਸੀ ਤੇ ਇੱਕ ਬੁੱਗਾ ਸੀ, ਇੱਕ ਸਾਤਾ ਸੀ ਤੇ ਮਹਿੰਦਰ ਸੀ ਤੇ ਰਤਨੋ ਸੀ, ਇਹ ਸਾਰੇ ਗਲ ਪੈ ਗਏ ਨੇ।
ਕਿਹੜੀ ਗੱਲੋਂ ਲੜਾਈ ਤੁਹਾਡੀ ਹੋਈ?
ਲੜਾਈ ਸਾਡੀ ਇਹ ਪਿਛਲੀ ਥੋੜੀ ਥੋੜੀ ਖੋਰ ਹੀ ਨਾ ਤੇ ਅਸੀਂ ਤੇ ਕੋਈ ਨੀ ਗੱਲ ਕਰ, ਚਾਚੇ ਦੇ ਪੁੱਤ ਨੂੰ ਮਾਰਨ ਲੱਗੇ, ਛਡਾਉਣ ਲੱਗੀ ਤੇ ਨਿਉਕ ਵੇਖਣ ਲੱਗੇ, ਸਾਰੇ ਆਟਾ ਆ ਤੇ ਮੁੜ ਕੇ ਫਿਰ ਇਹ ਉਹ ਵਿਚਾਰੇ ਛੱਡਤਾ ਤੇ ਇਹਨੂੰ ਕੁੱਟਣ ਲੱਗ ਪਏ, ਧੂਕੇ ਘਰ ਲੈ ਗਏ।
ਕਿਸੇ ਗਵਾਂਢੀ ਹੋਰ ਸਨਾ ਮੁੰਡਿਆਂ ਮੁੰਡਿਆਂ ਦਾ ਝਗੜਾ ਹੋਇਆ, ਮੈਂ ਉਹਨਾਂ ਦੇ ਘਰੇ ਲਾਮਾ ਦੇਣ ਗਈ ਆ, ਇਹ ਬੂਹੇ 'ਚ ਖਲੋਤੀਆਂ ਨੇ। ਮੈਂ ਇਹ ਗੱਲ ਕਹੀ ਹੈ ਵੀ ਆਪਣੇ ਬੱਚਿਆਂ ਨੂੰ ਮੱਤ ਦਿਓ, ਇਹ ਵੀਡੀਓ ਨਾ ਮੋਬਾਈਲਾਂ 'ਚ ਪਾਉਣ। ਮੇਰੇ ਉਛਲ ਕੇ ਇਹ ਦੋ ਮਾਵਾਂ ਧੀਆਂ ਗਲ ਪਈਆਂ ਨੇ। ਮੈਂ ਭੱਜ ਕੇ ਦੂਜੇ ਘਰ ਵੜ ਕੇ ਮੈਂ ਆਪਣੀ ਜਾਨ ਬਚਾਈ ਏ। ਇਸ ਕੁੜੀ ਦੀ ਕੁੱਟਮਾਰ ਜੀ ਕਿਸੇ ਨੇ ਕੀਤੀ, ਇਹਨਾਂ ਕੋਲੋਂ ਕੱਪੜੇ ਪਾੜ ਕੇ, ਕੋਲੋਂ ਵਾਲ ਖਿਲਾਰ ਕੇ ਥਾਣੇ ਦਰਖਾਸਤ ਦਿੱਤੀ ਏ। ਇਹਨਾਂ ਬਹੁਤ ਝੂਠ ਥੱਪਿਆ।